ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਨਮਾਨਯੋਗ ਜੁਗੋ ਜੁਗ ਅਟਲ ਸਾਹਿਬ ਸਤਿਗੁਰੂ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਤਿਨ੍ਹਾਂ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਜੁੜ ਬੈਠੇ ਗੁਰੂ ਸਵਾਰੇ ਸਤਸੰਗੀ ਜਨੋ, ਜੋ ਲੜੀਵਾਰ ਗੁਰ ਸ਼ਬਦ ਵਿਚਾਰ ਚੱਲ ਰਹੀ ਹੈ, ਤਿਸ ਲੜੀ ਤਹਿਤ ਧੰਨ ਸਤਿਗੁਰੂ ਗੁਰੂ ਨਾਨਕ ਸਾਹਿਬ ਮਹਾਰਾਜ ਤਿਨ੍ਹਾਂ ਦੀ ਰਸਨਾ ਤੋਂ ਉਚਾਰਨ ਕੀਤੀ ਹੋਈ ਮਾਝ ਕੀ ਵਾਰ, ਤਿਸ ਵਾਰ ਦੀ 8 ਨੰਬਰ ਪੌੜੀ ਦੇ ਨਾਲ ਜਿਹੜੇ ਦੋ ਸ਼ਲੋਕ ਨੇ ਆਪਾਂ ਸਰਵਣ ਕੀਤੇ ਹਨ। ਅੱਜ 8 ਨੰਬਰ ਪੌੜੀ ਵਿੱਚ ਗੁਰੂ ਸਾਹਿਬ ਕਿਰਪਾ ਕਰਦੇ ਨੇ, ਕਹਿਣ ਲੱਗੇ, ਰਾਜੇ ਰਯਤਿ ਸਿਕਦਾਰ ਕੋਇ ਨ ਰਹਸੀਓ। ਇਸ ਸੰਸਾਰ ਦੀ ਜੋ ਅਸਲੀਅਤ ਹੈ, ਜਿਹਨੂੰ ਗੁਰੂ ਸਾਹਿਬ ਨੇ ਕਿਹਾ ਮਰਨਾ ਸੱਚ ਹੈ ਤੇ ਜਿਉਣਾ ਝੂਠ ਹੈ। ਆਪਾਂ ਸੰਸਾਰ ਵਿੱਚ ਰਹਿੰਦੇ ਹਾਂ, ਸਾਡਾ ਨਾ ਜਨਮ ਤੇ ਜ਼ੋਰ ਹੈ, ਨਾ ਮਰਨ ਤੇ ਜ਼ੋਰ ਹੈ। ਜ਼ੋਰ ਨਾ ਜੀਵਨ, ਮਰਨ ਹੈ ਜ਼ੋਰ। ਨਾ ਅਸੀਂ ਆਪਣੇ ਮਰਜ਼ੀ ਨਾਲ ਪੈਦਾ ਹੋ ਸਕਦੇ ਹਾਂ ਤੇ ਨਾ ਮਰਜ਼ੀ ਨਾਲ ਮਰ ਸਕਦੇ ਹਾਂ। ਮਰਜ਼ੀ ਦਾ ਭਾਵ ਕਿ ਮਨੁੱਖ ਇਹ ਨਹੀਂ ਚਾਹ ਸਕਦਾ ਮੇਰਾ ਘਰ ਸਿੱਖ ਦੇ ਘਰ ਹੋਵੇ, ਮੇਰਾ ਘਰ ਹਿੰਦੂ ਦੇ ਘਰ ਜਨਮ ਹੋਵੇ, ਮੇਰਾ ਜਿਹੜਾ ਜਨਮ ਹੈ ਉਹ ਕਿਸੇ ਦੂਜੀ ਕੰਟਰੀ ਵਿੱਚ ਹੋਣਾ ਚਾਹੀਦਾ। ਅਕਸਰ ਕੀ ਬੰਦਾ ਸੋਚਦਾ ਮੇਰਾ ਕਿਤੇ ਜਨਮ ਕੈਨੇਡਾ ਵਿੱਚ ਹੋਇਆ ਹੁੰਦਾ, ਕਿਤੇ ਆਸਟ੍ਰੇਲੀਆ ਹੋਇਆ ਹੁੰਦਾ, ਜਾਂ ਮੇਰਾ ਘਰ ਬਹੁਤ ਵੱਡੇ ਅੰਬਾਨੀ ਅਡਾਨੀ ਦੇ ਵਰਗੇ ਧਨਾਢ ਦੇ ਘਰ ਹੋਇਆ ਹੁੰਦਾ। ਹੁਣ ਬੰਦਾ ਨਹੀਂ ਚੁਣ ਸਕਦਾ ਕਿ ਜੇ ਬੰਦਾ ਚੁਣਦਾ ਹੋਵੇ ਨਾ, ਤਾਂ ਫਿਰ ਝੌਂਪੜੀ ਬੱਚੇ ਨਾ ਪੈਦਾ ਹੋਣ ਕਦੇ। ਜਿਹੜੇ ਲੋਕ ਫੁੱਟਪਾਥ 'ਤੇ ਰਹਿੰਦੇ ਨੇ, ਉਹਨਾਂ ਘਰ ਔਲਾਦ ਹੀ ਨਾ ਹੋਵੇ ਕਦੇ। ਅਸੀਂ ਆਪਣੀ ਮਰਜ਼ੀ ਨਾਲ ਜੀਵਨ ਨਹੀਂ ਚੁਣ ਸਕਦੇ, ਨਾ ਹੀ ਆਪਣੀ ਮਰਜ਼ੀ ਨਾਲ ਮੌਤ ਚੁਣ ਸਕਦੇ ਹਾਂ ਵੀ ਮਰਨਾ ਕਦੋਂ ਹੈ। ਜੇ ਚੁਣਦੇ ਹੋਈਏ ਤਾਂ ਬੰਦਾ ਮੌਤ ਚੁਣੇ ਹੀ ਨਾ ਕਦੇ, ਮਨੁੱਖ ਮੰਨੇ ਨਾ ਕਿ ਮੈਂ ਮਰਾਂ ਵੀ ਕਦੇ ਸੰਸਾਰ ਵਿੱਚ। ਕਿਉਂਕਿ ਸਾਹਿਬ ਕਹਿੰਦਾ ਕਿ ਹਰ ਕੋਈ ਬੰਦਾ ਜੀਵਨ ਲੋਚਦਾ ਹੈ, ਹਰ ਬੰਦਾ ਸਮਝਦਾ ਮੇਰੀ ਲੰਬੀ ਉਮਰ ਹੋਵੇ। ਇਹੀ ਤਾਂ ਕਾਰਨ ਹੈ, ਤੁਸੀਂ ਵੇਖੋ ਜਦੋਂ ਵੀ ਅਸੀਂ ਕਿਸੇ ਨੂੰ ਮਿਲਦੇ ਹਾਂ ਨਾ, ਅਕਸਰ ਪੁਰਾਣੇ ਸਮੇਂ 'ਚ ਜਾਂ ਪੁਰਾਣੇ ਬਜ਼ੁਰਗ ਅੱਜ ਵੀ ਜਦੋਂ ਕੋਈ ਕਿਸੇ ਅੱਗੇ ਸਿਰ ਨਿਵਾਉਂਦਾ ਤੇ ਅੱਗੇ ਕਹਿੰਦੇ, ਤੈਨੂੰ ਜਵਾਨੀਆਂ ਮਾਣੇ, ਤੇਰੀ ਲੰਬੀ ਉਮਰ ਹੋਵੇ। ਹੁਣ ਇਹ ਦੋਵੇਂ ਚੀਜ਼ਾਂ ਝੂਠੀਆਂ ਨੇ। ਬੰਦਾ ਹਮੇਸ਼ਾ ਜਵਾਨੀ ਨਹੀਂ ਮਾਰ ਸਕਦਾ। ਜਵਾਨੀ ਦਾ ਇੱਕ ਸਮਾਂ ਹੈ, ਉਸ ਤੋਂ ਬਾਅਦ ਬੁਢੇਪਾ ਆ ਜਾਏਗਾ। ਬੰਦਾ ਜਿੰਨਾ ਮਰਜ਼ੀ ਜ਼ੋਰ ਲਾ ਲਵੇ, ਮੈਂ ਜਵਾਨ ਰਵਾਂ, ਐਸਾ ਨਹੀਂ ਹੋਵੇਗਾ।
ਜਿਹਨੂੰ ਸਮਝ ਕੇ ਜ਼ਰ ਆਈ ਜੋਬਨ ਹਾਰਿਆ, ਬੁਢੇਪਾ ਆਉਂਦਾ, ਜਵਾਨੀ ਹਾਰ ਜਾਂਦੀ ਹੈ। ਤੇ ਲੰਬੀਆਂ ਉਮਰਾਂ ਮਾਣੇ, ਹੁਣ ਇਹ ਸਾਨੂੰ ਪਤਾ ਨਹੀਂ ਕਿ ਕਿੰਨਾ ਕੁ ਸਮਾਂ ਸੰਸਾਰ ਰਹਿਣਾ। ਤਾਂ ਹੀ ਸਾਹਿਬਾਂ ਨੇ ਜਦੋਂ ਗੁਰੂ ਸਾਹਿਬ ਨੂੰ ਕੋਈ ਮਿਲਦਾ ਸੀ ਨਾ, ਗੁਰੂ ਸਾਹਿਬ ਇਹ ਨਹੀਂ ਕਹਿੰਦੇ ਲੰਮੀਆਂ ਉਮਰਾਂ ਮਾਣੇ, ਉਹਨੂੰ ਕਹਿੰਦੇ ਤੈਨੂੰ ਕਰਤਾਰ ਚੇਤੇ ਆਵੇ, ਤੈਨੂੰ ਰੱਬ ਚੇਤੇ ਆਵੇ। ਉਹਦਾ ਭਾਵ ਕੀ ਸੀ ਵੀ ਜ਼ਿੰਦਗੀ ਜਿਤਨੀ ਵੀ ਹੋਵੇ ਸਾਡੀ, ਭਾਵੇਂ ਜ਼ਿੰਦਗੀ 20 ਸਾਲ, 30 ਸਾਲ, 35 ਸਾਲ, ਪਰ ਜੇ ਕਰਤਾਰ ਚੇਤੇ ਹੈ, ਤੇਰੀ ਜ਼ਿੰਦਗੀ ਸਫਲ ਹੈ। ਤੇ ਜੇ ਤੂੰ 100 ਸਾਲ ਜੀਵਿਆ, ਰੱਬ ਨੂੰ ਚੇਤੇ ਹੀ ਨਹੀਂ ਕੀਤਾ ਕਦੇ, ਕਹਿੰਦੇ ਵਿਅਰਥ ਹੈ। ਬੜਾ ਪਿਆਰਾ ਹੁਕਮਨਾਮਾ ਸੁਣਦੇ ਹਾਂ ਅਸੀਂ। ਸਾਹਿਬ ਕਹਿਣਗੇ, ਬਿਨ ਸਿਮਰਨ ਜੋ ਜੀਵਨ ਬਲਨਾ, ਸਰਪ ਜੈਸੇ ਅਰ ਜਾਰੀ। ਜੇ ਸਿਮਰਨ ਤੋਂ ਬਿਨਾਂ ਜ਼ਿੰਦਗੀ ਜੀ ਰਹੇ ਹਾਂ, ਕਹਿੰਦੇ ਸੱਪ ਦਾ ਜੀਵਨ ਹੈ। ਹੁਣ ਲੋਕ ਕਹਿੰਦੇ ਨੇ ਕਿ ਸੱਪ 100 ਸਾਲ ਜਿਉਂਦਾ, ਵੇਖਿਆ ਕਿਹਨੇ ਹੈ? ਪਰ ਕਹਿੰਦੇ ਸਭ ਤੋਂ ਵੱਡੀ ਉਮਰ ਸੱਪ ਦੀ ਹੁੰਦੀ। ਹੁਣ 100 ਸਾਲ ਜੀਉਣ ਤੋਂ ਬਾਅਦ ਵੀ ਉਸ ਵਿੱਚ ਜ਼ਹਿਰ ਹੀ ਚੱਲਦਾ ਹੈ। ਇਸੇ ਕਰਕੇ ਸੰਸਾਰ ਵਿੱਚ ਤੁਸੀਂ ਵੇਖਣਾ, ਕਈ ਬੰਦੇ ਐਸੇ ਨੇ ਵੀ 70-80 ਸਾਲ ਉਮਰ ਹੋ ਜਾਏਗੀ, ਫਿਰ ਵੀ ਨਿੰਦਾ ਚੁਗਲੀਆਂ ਕਰੀ ਜਾਣਗੇ, ਫਿਰ ਵੀ ਬੇਈਮਾਨੀ, ਧੋਖਾ, ਫਰੇਬ, ਇਹ ਜ਼ਹਿਰ ਚੱਲਦਾ ਰਹਿੰਦਾ। ਤੇ ਇੱਕ ਪਾਸੇ ਜੀਵਨ ਪੜ੍ਹਦੇ ਹਾਂ ਛੋਟੇ ਸਾਹਿਬਜ਼ਾਦਿਆਂ 'ਚ, ਪਿਛਲੇ ਦਿਨਾਂ ਜਦੋਂ ਸਫ਼ਰ ਸ਼ਹਾਦਤ ਬਣਾਇਆ, ਤੇ ਉਹ ਕਿੰਨੀ ਉਮਰ ਹੈ ਸਾਹਿਬਜ਼ਾਦੇ ਬਾਬਾ ਫਤਿਹ ਸਿੰਘ ਦੀ, ਬਾਬਾ ਜ਼ੋਰਾਵਰ ਸਿੰਘ ਦੀ? ਉਮਰ ਛੋਟੀ ਸੀ, ਨਿੱਕੀਆਂ ਜਿੰਦਾਂ ਵੱਡੇ ਸਾਕੇ ਕਹਿੰਦੇ ਆ। ਸੋ ਗੁਰੂ ਸਾਹਿਬ ਕਹਿਣ ਲੱਗੇ, ਕੋਈ ਸੰਸਾਰ ਵਿੱਚ ਰਾਜਾ ਹੋਵੇ, ਰਾਜੇ ਰਯਤ ਕਹਿੰਦੇ ਨੇ ਪ੍ਰਜਾ, ਭਾਵੇਂ ਉਸ ਰਾਜੇ ਦੀ ਪ੍ਰਜਾ ਹੋਵੇ, ਕੋਇ ਨਾ ਰਹਸੀਓ। ਸਿਕਦਾਰ, ਸਿਕਦਾਰ ਕਹਿੰਦੇ ਚੌਧਰੀ, ਕੋਈ ਬੜਾ ਵੱਡਾ ਚੌਧਰੀ ਹੋਵੇ, ਧਨਾਢ ਬੰਦਾ ਹੋਵੇ। Raje Reyeat Sikdar Koye Na Rehsio, ਇਸ ਸੰਸਾਰ ਵਿੱਚ ਕੋਈ ਹਮੇਸ਼ਾ ਰਹੇਗਾ ਨਹੀਂ। ਕਿਉਂ? ਕਿਉਂਕਿ ਸਾਹਿਬ ਕਹਿੰਦੇ, ਇਹ ਜੋ ਦੁਨੀਆ ਸਹਿਰ ਮੇਲਾ ਦਸਤਗੀਰੀ ਨਾਹੀ, ਹਮੇਸ਼ਾ ਇੱਥੇ ਕੋਈ ਰਹਿਣ ਵਾਲਾ ਨਹੀਂ ਹੈ। ਰਾਮ ਗਇਓ ਰਾਵਣ ਗਇਓ ਜਾ ਕੋ ਬਹੁ ਪਰਵਾਰ, ਕਹਿ ਨਾਨਕ ਥਿਰ ਕਛ ਨਹੀਂ ਸੁਪਨੇ ਜਿਉ ਸੰਸਾਰ। ਜ਼ਿੰਦਗੀ ਵਿੱਚ ਦੋ ਚੀਜ਼ਾਂ ਹਮੇਸ਼ਾ ਚੇਤੇ ਰੱਖਣ ਵਾਲੀਆਂ ਨੇ ਜੇ ਜ਼ਿੰਦਗੀ ਸਫਲ ਕਰਨੀ ਹੈ। ਪਹਿਲੀ ਚੀਜ਼ ਹੈ ਰੱਬ ਤੇ ਦੂਜਾ ਹੈ ਮੌਤ। ਤੇ ਅੱਜ ਬੰਦੇ ਨੇ ਦੋ ਹੀ ਚੀਜ਼ਾਂ ਭੁੱਲੀਆਂ ਹੋਈਆਂ ਨੇ, ਮੌਤ ਵੀ ਚੇਤੇ ਨਹੀਂ, ਰੱਬ ਵੀ ਚੇਤੇ ਨਹੀਂ। ਜੇ ਜ਼ਿੰਦਗੀ ਸਫਲ ਕਰਨੀ ਹੈ ਤਾਂ ਜ਼ਿੰਦਗੀ 'ਚ ਰੱਬ ਨੂੰ ਚੇਤੇ ਕਰੋ, ਰੱਬ ਦਾ ਚਿੰਤਨ ਕਰੋ, ਸਿਮਰਨ ਕਰੋ। ਬੜੀ ਪਿਆਰੀ ਇੱਕ ਵਾਰਤਾ ਲਿਖੀ ਸੀ। ਕਹਿੰਦੇ ਇੱਕ ਇਨਸਾਨ ਜਿਹਨੂੰ ਮੌਤ ਭੁੱਲ ਗਈ, ਜਦੋਂ ਮੌਤ ਭੁੱਲ ਜਾਏ ਨਾ ਬੰਦੇ ਨੂੰ, ਤੇ ਫਿਰ ਬੰਦਾ ਮਾੜੇ ਤੋਂ ਮਾੜੇ ਕਰਮ ਵੀ ਕਰਦਾ ਹੈ। ਜੇ ਰੱਬ ਚੇਤੇ ਹੈ, ਮੌਤ ਵੀ ਚੇਤੇ ਹੈ, ਫਿਰ ਮਾੜੇ ਕਰਮ ਨਹੀਂ ਕਰਦਾ।
ਇੱਕ ਇਨਸਾਨ ਬੜਾ ਧਰਮੀ ਬੰਦਾ, ਬਾਣੀ ਪੜ੍ਹਨ ਵਾਲਾ, ਸਿਮਰਨ ਕਰਨ ਵਾਲਾ, ਪਰਉਪਕਾਰ ਕਰਨ ਵਾਲਾ। ਵੈਸੇ ਅੱਜ ਬਹੁਤ ਘੱਟ ਨੇ ਐਸੇ, ਕਿਉਂਕਿ ਹਰ ਬੰਦਾ ਅੱਜ ਸਵਾਰਥੀ ਹੈ। ਕਹਿੰਦਾ ਮੇਰੇ ਬੱਚੇ ਵਧੀਆ ਪਲਣ, ਮੇਰੇ ਪਰਿਵਾਰ ਵਧੀਆ ਪਲੇ, ਦੂਜੇ ਨੂੰ ਮੈਂ ਕੀ ਲੈਣਾ। ਪਰ ਉਹ ਗੁਰਮੁਖ ਪਿਆਰਾ ਬੜਾ ਬੰਦਗੀ ਕਰਨ ਵਾਲਾ, ਕਿਸੇ ਦਾ ਮਾੜਾ ਸੋਚਿਆ ਹੀ ਨਹੀਂ। ਕਰਨਾ ਵੱਖਰੀ ਚੀਜ਼ ਹੈ, ਮਾੜਾ ਸੋਚਣਾ ਵੀ ਨਹੀਂ ਕਿਸੇ ਦਾ। ਜਦੋਂ ਅਸੀਂ ਮਾੜਾ ਸੋਚਦੇ ਨਾ, ਪਾਪ ਹੈ, ਜਦੋਂ ਮਾੜਾ ਕਰਦੇ ਹਾਂ, ਅਪਰਾਧ ਬਣ ਜਾਂਦਾ ਹੈ। ਹੁਣ ਅਪਰਾਧ ਦੀ ਸਜ਼ਾ ਹੋਵੇਗੀ। ਕੋਈ ਬੰਦਾ ਕਿਸੇ ਬਾਰੇ ਸੋਚਦਾ ਹੈ ਕਿ ਮੈਂ ਇਹਦੀ ਗੱਡੀ ਤੋੜ ਦੇਣੀ ਹੈ, ਮੈਂ ਇਹਦੇ ਘਰ ਵਿੱਚ ਚੋਰੀ ਕਰਨੀ ਹੈ, ਸੋਚਦਾ ਹੈ ਨਾ। ਹੁਣ ਸੋਚਣ ਦੀ ਸਜ਼ਾ ਨਹੀਂ ਮਿਲਦੀ, ਜਦੋਂ ਤੋੜੇਗਾ, ਚੋਰੀ ਕਰੇਗਾ, ਕਾਨੂੰਨ ਸਜ਼ਾ ਦਿੰਦਾ ਹੈ। ਕਾਨੂੰਨ ਪਾਪ ਦੀ ਸਜ਼ਾ ਨਹੀਂ ਦਿੰਦਾ, ਅਪਰਾਧ ਦੀ ਦਿੰਦਾ ਹੈ। ਤੁਹਾਨੂੰ ਇਹ ਨਹੀਂ ਪੁੱਛਣਾ ਕਿ ਤੂੰ ਸੋਚਿਆ ਇਸ ਬਾਰੇ ਮਾਰਾਂਗਾ ਇਸ ਨੂੰ, ਚੱਲ ਤੈਨੂੰ ਜੇਲ੍ਹ ਪਾ ਦਿੰਦੇ ਹਾਂ। ਨਹੀਂ, ਜਦੋਂ ਮਾਰਦਾ ਹੈ, ਅਪਰਾਧ ਬਣ ਜਾਂਦਾ ਹੈ। ਹੁਣ ਉਸ ਰੱਬ ਦੇ ਬੰਦੇ ਕਦੇ ਸੋਚਿਆ ਵੀ ਨਹੀਂ ਕਿਸੇ ਦਾ ਮਾੜਾ ਕਰਨਾ ਹੈ। ਤੇ ਜਦੋਂ ਕਿਤੇ ਵਿਚਾਰ ਹੋਣੇ, ਕਹਿੰਦੇ ਫਲਾਣਾ ਬੰਦਾ ਬੜਾ ਚੰਗਾ, ਬੜਾ ਨੇਕ ਇਨਸਾਨ ਹੈ, ਕਿਸੇ ਦਾ ਮਾੜਾ ਸੋਚਦਾ ਹੀ ਨਹੀਂ, ਮਾੜਾ ਕਰਦਾ ਹੀ ਨਹੀਂ ਹੈ। ਹੁਣ ਵੇਖਣਾ, ਅੱਜ ਦੇ ਸਮੇਂ 'ਚ ਸਾਨੂੰ ਅਧਰਮੀਆਂ ਤੇ ਭਰੋਸਾ ਹੁੰਦਾ, ਧਰਮੀ ਤੇ ਭਰੋਸਾ ਨਹੀਂ ਹੁੰਦਾ, ਉਹ ਵਿਸ਼ਵਾਸ ਨਹੀਂ ਕਰਦੇ। ਇੱਕ ਨੌਜਵਾਨ ਬੰਦਾ, 25-30 ਸਾਲ ਉਮਰ ਉਸ ਦੀ ਹੋਣੀ ਹੈ। ਜਦੋਂ ਉਹਦੇ ਕੋਲ ਬੈਠ ਕੇ ਕਿਸੇ ਨੇ ਕਿਹਾ ਨਾ ਵੀ ਫਲਾਣਾ ਬੰਦਾ ਬੜਾ ਧਰਮੀ ਹੈ, ਬੜਾ ਚੰਗਾ ਹੈ, ਘਰ ਘਰ ਵਿੱਚ ਗੱਲ ਹੁੰਦੀ ਹੈ ਉਸ ਗੁਰਮੁਖ ਪਿਆਰੇ ਦੀ। ਉਹਨੂੰ ਸ਼ੱਕ ਹੋ ਗਿਆ ਤੇ ਚਲਾ ਗਿਆ, ਉਹਨੂੰ ਕਹਿਣ ਲੱਗਾ, ਉਸ ਧਰਮੀ ਬੰਦੇ ਨੂੰ ਕਹਿੰਦਾ, ਤੇਰੇ ਬਾਰੇ ਲੋਕ ਕਹਿੰਦੇ ਨੇ ਤੂੰ ਕਦੇ ਕਿਸੇ ਸੋਚਿਆ ਹੀ ਨਹੀਂ ਮਾੜਾ, ਕਦੇ ਮਾੜਾ ਕਰਦਾ ਹੀ ਨਹੀਂ, ਮੈਨੂੰ ਨਹੀਂ ਭਰੋਸਾ ਤੇਰੇ ਤੇ, ਮੈਨੂੰ ਯਕੀਨ ਨਹੀਂ ਹੈ। ਭਈ ਅੱਜ ਦੇ ਸਮੇਂ ਭਰਾ ਭਰਾ ਦਾ ਚੰਗਾ ਨਹੀਂ ਸੋਚਦਾ, ਪਿਓ ਪੁੱਤਰ ਦਾ ਚੰਗਾ, ਪੁੱਤਰ ਪਿਓ ਦਾ ਚੰਗਾ ਨਹੀਂ ਸੋਚਦਾ, ਗੁਆਂਢੀ ਗੁਆਂਢ ਦਾ ਚੰਗਾ ਨਹੀਂ ਸੋਚਦਾ, ਰਿਸ਼ਤੇਦਾਰ ਰਿਸ਼ਤੇਦਾਰ ਦਾ ਚੰਗਾ ਸੋਚਦਾ ਨਹੀਂ, ਪਰ ਤੂੰ ਕਿਸੇ ਦਾ ਵੀ ਮਾੜਾ ਨਹੀਂ ਸੋਚਦਾ, ਹੋ ਹੀ ਨਹੀਂ ਸਕਦਾ। ਤੇ ਉਸ ਗੁਰਮੁਖ ਨੇ ਹੱਸ ਕੇ ਟਾਲ ਦੇਣਾ, ਜਵਾਬ ਨਾ ਦੇਣਾ। ਜਦੋਂ ਦੂਜੀ ਵਾਰ ਉਹਨੇ ਇਹ ਗੱਲ ਕਹੀ, ਤੀਜੀ ਵਾਰ, ਜਦੋਂ ਤੀਜੀ ਵਾਰ ਆਇਆ ਨਾ ਉਹਦੇ ਕੋਲ, ਉਹ ਕਹਿੰਦਾ, ਤੈਨੂੰ ਮੈਂ ਸਵਾਲ ਪੁੱਛਦਾ, ਜਵਾਬ ਕਿਉਂ ਨਹੀਂ ਦਿੰਦਾ ਤੂੰ? ਭਈ ਤੂੰ ਕਦੇ ਐਸਾ ਬੰਦਾ ਹੋ ਸਕਦਾ ਕਿਸੇ ਦਾ ਮਾੜਾ ਸੋਚਿਆ ਹੀ ਨਾ ਹੋਵੇ ਕਦੇ? ਮੈਨੂੰ ਭਰੋਸਾ ਨਹੀਂ ਹੈ। ਉਸ ਗੁਰਮੁਖ ਪਿਆਰਾ ਬਜ਼ੁਰਗ ਸੀ ਉਹ, ਉਹਨੇ ਕਿਹਾ, ਤੂੰ ਬੈਠ ਮੇਰੇ ਕੋਲ। ਕਹਿਣ ਲੱਗਾ, ਮੈਂ ਤੈਨੂੰ ਇੱਕ ਗੱਲ ਦੱਸਣੀ ਚਾਹੁੰਦਾ। ਤੂੰ ਜਦੋਂ ਪਹਿਲੀ ਵਾਰ ਮੇਰੇ ਕੋਲ ਆਇਆ ਸੀ ਨਾ, ਤੇ ਮੇਰਾ ਧਿਆਨ ਤੇਰੇ ਹੱਥ ਤੇ ਗਿਆ ਸੀ, ਤੇਰੇ ਹੱਥ ਦੀਆਂ ਰੇਖਾਂ ਮੈਂ ਪੜ੍ਹ ਲਈਆਂ ਸਨ, ਤੇ ਉਹਨਾਂ ਰੇਖਾਂ 'ਚ ਲਿਖਿਆ ਸੀ ਤੂੰ ਬੜੀ ਛੇਤੀ ਮਰਨ ਵਾਲਾ, ਤੇਰੀ ਮੌਤ ਨੇੜੇ ਹੈ।
ਤੇ ਉਹ ਉਦੋਂ ਤੇਰੇ ਕੋਲ ਦਿਨ ਸੀ, ਟਾਈਮ ਸੀ, ਮੈਂ ਦੱਸਿਆ ਨਹੀਂ, ਪਰ ਅੱਜ ਤੈਨੂੰ ਦੱਸਦੇ ਹਾਂ, ਅੱਜ ਤੇਰਾ ਆਖਰੀ ਦਿਨ ਹੈ, ਕੱਲ੍ਹ ਤੇਰੀ ਮੌਤ ਹੋ ਜਾਣੀ ਹੈ। ਅੱਜ ਆਖਰੀ ਦਿਨ ਹੈ ਤੇਰੇ ਕੋਲ, ਮੈਂ ਰੇਖਾ ਪੜ੍ਹ ਲਈ ਤੇਰੇ ਹੱਥ ਦੀ, ਤੇਰੀ ਕੱਲ੍ਹ ਮੌਤ ਹੋ ਜਾਣੀ ਹੈ। ਹੁਣ ਉਸ ਬੰਦੇ ਦੇ ਦਿਮਾਗ ਵਿੱਚ ਉਹੀ ਗੱਲਾਂ ਚੱਲ, ਲੋਕ ਕਹਿੰਦੇ ਨੇ ਕਦੇ ਕਿਸੇ ਦਾ ਮਾੜਾ ਸੋਚਿਆ ਨਹੀਂ, ਕਦੇ ਮਾੜਾ ਬੋਲੇ ਨਹੀਂ, ਜੇ ਇਹ ਕਹਿ ਰਿਹਾ ਸੱਚ ਹੋ ਸਕਦਾ। ਉੱਥੇ ਸੋਚਾਂ ਹੀ ਪੈ ਗਿਆ, ਹਾਲਾਂ ਮੇਰੀ ਉਮਰ ਕਿਤਨੀ ਹੈ, 25-30 ਸਾਲ ਆ, ਹਾਲੇ ਛੋਟਾ ਬੱਚਾ ਮੇਰਾ, ਬਜ਼ੁਰਗ ਮਾਂ ਪਿਓ ਨੇ ਮੇਰੇ ਘਰ ਵਿੱਚ, ਇਹ ਕੌਣ ਜ਼ਿੰਮੇਵਾਰੀ ਸਾਂਭੇਗਾ? ਹਾਲੇ ਤਾਂ ਮੈਂ ਬੜਾ ਕੁਝ ਵੇਖਣਾ ਇਸ ਸੰਸਾਰ ਵਿੱਚ, ਬੜਾ ਕਮਾਉਣਾ ਹੰਢਾਉਣਾ ਸੀ, ਐਨੀ ਛੇਤੀ ਮੌਤ ਆ ਗਈ ਮੈਨੂੰ। ਉਹ ਨੌਜਵਾਨ ਉਸ ਬਜ਼ੁਰਗ ਦੇ ਘਰੋਂ ਇਉਂ ਉੱਠਿਆ ਦੀਵਾਰ ਫੜ ਕੇ ਕਿ ਜਿਵੇਂ ਕੋਈ ਬੜਾ ਬੰਦਾ 80-90 ਸਾਲ ਬਜ਼ੁਰਗ ਹੋਵੇ, ਉਹਦੀ ਲੱਤਾਂ 'ਚ ਤਾਕਤ ਹੀ ਨਾ ਹੋਵੇ, ਬੜਾ ਔਖਾ ਹੋ ਕੇ ਤੁਰਦਾ ਹੋਇਆ ਜਦੋਂ ਘਰ ਪੁੱਜਿਆ ਨਾ, ਤੇ ਆ ਕੇ ਮੰਜੇ ਤੇ ਪੈ ਗਿਆ। ਹੁਣ ਮਾਂ ਪੁੱਛਦੀ, "ਪੁੱਤਰ, ਕੀ ਗੱਲ, ਚੰਗਾ ਭਲਾ ਘਰੋਂ ਗਿਆ ਸੀ, ਕੀ ਹੋ ਗਿਆ ਤੈਨੂੰ?" ਪਤਨੀ ਪੁੱਛਦੀ ਆ, ਪਿਓ ਵੀ ਆ ਕੇ ਪੁੱਛਦਾ ਹੈ। ਕਹਿੰਦਾ, "ਅੱਜ ਕੁਝ ਨਹੀਂ ਹੋਇਆ, ਕੱਲ੍ਹ ਹੋ ਜਾਣਾ ਹੈ। ਉਹ ਫਲਾਣਾ ਬਜ਼ੁਰਗ ਜਿਹੜਾ ਹੈ, ਉਹਨੇ ਇਹ ਕਹਿ ਦਿੱਤਾ ਵੀ ਤੇਰੀ ਮੌਤ ਹੋ ਜਾਣੀ, ਅੱਜ ਮੇਰੇ ਕੋਲ ਦਿਨ ਹੈ, ਕੱਲ੍ਹ ਮੌਤ ਆ ਜਾਏਗੀ ਮੇਰੀ।" ਹੁਣ ਸਾਰੇ ਕਹਿੰਦੇ ਵੀ ਉਹ ਤਾਂ ਠੀਕ ਸੱਚ ਕਹਿੰਦਾ ਸੀ। ਸਾਰੇ ਰੋਣ ਲੱਗੇ। ਆਂਢ ਗੁਆਂਢ ਸੁਣਿਆ ਲੋਕਾਂ ਨੇ ਰੋਣ ਦੀ ਖਬਰ, ਉਹ ਵੀ ਆ ਕੇ ਆਸ ਪਾਸ ਖਬਰਾਂ ਫੈਲ ਗਈਆਂ ਭਈ ਬੰਦਾ ਇਹ ਮਰਨ ਵਾਲਾ, ਕੱਲ੍ਹ ਮਰ ਜਾਏਗਾ। ਸਾਰਾ ਪਿੰਡ ਇਕੱਠਾ ਹੋ ਗਿਆ। ਸਾਰੀ ਰਾਤ ਸਾਰੇ ਬੈਠੇ ਰਹੇ, ਉਹ ਮੰਜੇ ਤੇ ਪਿਆ ਹੋਇਆ ਤੇ ਮੌਤ ਤੋਂ ਪਹਿਲੇ ਇਉਂ ਹਾਲਾਤ ਹੋ ਗਏ ਜਿਵੇਂ ਹੁਣੇ ਮਰਨ ਵਾਲਾ ਹੋ। ਉੱਠਣਾ ਹੀ ਬੰਦ ਹੋ ਗਿਆ ਉਸ ਦਾ। ਖੈਰ, ਰਾਤ ਦਾ ਸਮਾਂ, ਉੱਠਿਆ ਤੇ ਹਰ ਇੱਕ ਬੰਦੇ ਕੋਲ ਜਾ ਕੇ ਮਾਫੀਆਂ ਮੰਗੀਆਂ ਉਸ ਨੇ ਕਿ ਮੇਰੇ ਤੋਂ ਗਲਤੀ ਹੋ ਗਈ, ਤੁਹਾਡੇ ਘਰ ਲੜਾਈ ਹੋਈ ਸੀ, ਤੁਹਾਨੂੰ ਮੈਂ ਆਹ ਗੱਲ ਬੋਲੀ ਸੀ ਇੱਕ ਦਿਨ, ਤੁਹਾਡਾ ਦਿਲ ਦੁਖਿਆ ਹੋਣਾ, ਮੈਨੂੰ ਮਾਫ ਕਰ ਦਿਓ। ਸਾਰਿਆਂ ਤੋਂ ਮਾਫੀਆਂ ਮੰਗ ਰਿਹਾ, ਜਿੰਨੇ ਘਰ ਵਿੱਚ ਆਏ ਨੇ ਬੰਦੇ, ਸਭ ਨੂੰ ਕਹਿੰਦਾ, "ਮੈਨੂੰ ਮਾਫ ਕਰ ਦਿਓ, ਮੇਰੇ ਤੋਂ ਗਲਤੀ ਹੋਈ ਹੋਵੇ ਕੋਈ, ਮੈਨੂੰ ਮਾਫ ਕਰ ਦਿਓ।" ਫਿਰ ਮੰਜੇ ਤੇ ਪੈ ਗਿਆ। ਹੁਣ ਜਿਉਂ-ਜਿਉਂ ਸਵੇਰ ਹੋ ਰਹੀ ਨਾ, ਤਾਂ ਸਭ ਉਡੀਕਦੇ ਨੇ ਭਈ ਅੱਜ ਦਿਨ ਲੰਘ ਗਿਆ, ਇਹਦੀ ਮੌਤ ਹੋ ਜਾਣੀ। ਸਾਰੇ ਪਿੰਡ ਵਾਲੇ ਆਏ, ਉਹ ਗੁਰਮੁਖ ਪਿਆਰਾ ਵੀ ਆ ਗਿਆ। ਸਾਰੇ ਕਹਿੰਦੇ, "ਬਾਬਾ ਜੀ ਵੇਖੋ, ਕਰੋ ਕੋਈ ਅਰਦਾਸ ਕਰੋ, ਬਚ ਜਾਏ।" ਜਦੋਂ ਬਜ਼ੁਰਗ ਕੋਲ ਗਿਆ, ਕਹਿੰਦਾ, "ਤੇਰਾ ਸਵਾਲ ਦਾ ਜਵਾਬ ਦੇਣ ਆਇਆ। ਤੂੰ ਅਕਸਰ ਮੈਨੂੰ ਪੁੱਛਦਾ ਸੀ ਨਾ ਕਿ ਮੈਂ ਕਿਸੇ ਦਾ ਮਾੜਾ ਨਹੀਂ ਸੋਚਿਆ, ਮਾੜਾ ਕੀਤਾ ਨਹੀਂ, ਤੈਨੂੰ ਜਵਾਬ ਦੇਣ ਆਇਆ।" ਉਹ ਕਹਿੰਦਾ, "ਪੁੱਛਣਾ ਹੀ ਕੁਝ ਨਹੀਂ, ਬਸ ਰਹਿਣ ਦਿਓ ਤੁਸੀਂ, ਮੇਰੇ ਤੋਂ ਗਲਤੀ ਹੋ ਗਈ, ਤੁਸੀਂ ਮਾਫ ਕਰ ਦਿਓ ਮੈਨੂੰ, ਮੈਂ ਤੁਹਾਡੇ ਤੇ ਸ਼ੱਕ ਕੀਤਾ।" ਆਖਿਰ ਬਜ਼ੁਰਗ ਨੂੰ ਕਿਹਾ, ਕਹਿਣ ਲੱਗਾ, "ਭਾਈ ਤੂੰ ਮਰਨਾ ਨਹੀਂ, ਮੈਨੂੰ ਨਹੀਂ ਪਤਾ ਕਦੋਂ ਮਰਨਾ ਤੂੰ, ਇਹ ਤਾਂ ਰੱਬ ਜਾਣਦਾ ਹੈ, ਮੈਨੂੰ ਨਹੀਂ ਪਤਾ। ਮੈਂ ਤੈਨੂੰ ਐਵੇਂ ਹੀ ਤੈਨੂੰ ਗੱਲ ਸਮਝਾਈ ਸੀ। ਇਹ ਤਾਂ ਮੈਂ ਕਿਹਾ ਸੀ ਤੂੰ ਮਰ ਜਾਣਾ ਹੈ, ਅੱਜ ਦਾ ਦਿਨ ਤੇਰੇ ਕੋਲ ਹੈ, ਕੱਲ੍ਹ ਹੈ ਹੀ ਨਹੀਂ। ਇਹ ਤਾਂ ਸਾਰਿਆਂ ਵਾਸਤੇ ਹੈ ਨਾ ਕਿ ਹਮ ਆਦਮੀ ਹਾਂ ਇੱਕ ਦਮੀ। ਮੈਨੂੰ ਨਹੀਂ ਪਤਾ ਕਦੋਂ ਮਰਨਾ ਤੂੰ। ਮੈਂ ਤੈਨੂੰ ਸਿੱਖਿਆ ਦੇਣਾ ਚਾਹੁੰਦਾ ਸੀ, ਪਰ ਇਹ ਗੱਲ ਦੱਸ, ਜਦੋਂ ਤੂੰ ਮੇਰੇ ਘਰੋਂ ਆਇਆ, ਤੂੰ ਕਿਸੇ ਬਾਰੇ ਮਾੜਾ ਸੋਚਿਆ? ਕਿਸੇ ਦੇ ਮਾੜੇ ਬੋਲ ਬੋਲੇ ਕਿਸੇ ਨੂੰ? ਕਹਿੰਦਾ, ਮਾੜੇ ਬੋਲ, ਮੈਂ ਤਾਂ ਸਭ ਤੋਂ ਮਾਫੀਆਂ ਮੰਗਦਾ ਫਿਰਦਾ। ਕਹਿੰਦਾ, ਬਸ ਇੱਕ ਦਿਨ ਤੂੰ ਮੌਤ ਨੂੰ ਵੇਖਿਆ ਤੇ ਤੇਰਾ ਜੀਵਨ ਇੰਨਾ ਸੋਹਣਾ ਹੋ ਗਿਆ, ਤੂੰ ਸਭ ਨੂੰ ਚੰਗਾ ਸਮਝਿਆ, ਮਾੜਾ ਸਮਝਣਾ ਛੱਡ ਦਿੱਤਾ, ਸਭ ਤੋਂ ਮਾਫੀਆਂ ਮੰਗੀਆਂ। ਕਹਿੰਦਾ, ਕੀ ਖਿਆਲ ਤੇਰੇ ਵਿੱਚ? ਕਹਿੰਦਾ, ਇੱਕੋ ਖਿਆਲ ਸੀ, ਮਰ ਜਾਣਾ। ਕਹਿੰਦਾ, ਮੇਰੇ ਅੰਦਰ ਰੋਜ਼ ਖਿਆਲ ਚੱਲਦਾ, ਮੈਂ ਜਦੋਂ ਰਾਤ ਨੂੰ ਸੌਂਦਾ, ਪਤਾ ਨਹੀਂ ਸਵੇਰੇ ਉੱਠਾਂਗਾ ਨਹੀਂ। ਤੁਸੀਂ ਵੇਖਣਾ, ਕਈ ਵਾਰ ਅਸੀਂ ਕਹਿੰਦੇ ਨਾ, ਇਸ ਬੰਦਾ ਸੁੱਤਾ ਸੁੱਤਾ ਉੱਠਿਆ ਹੀ ਨਹੀਂ ਸਵੇਰੇ ਜੀ, ਸਾਇਲੈਂਟ ਅਟੈਕ ਹੋ ਗਿਆ। ਇਹਦੇ ਗੁਰੂ ਸਾਹਿਬ ਨੇ ਕਿਹਾ, ਹਮ ਆਦਮੀ ਹਾਂ ਇੱਕ ਦਮੀ, ਮੋਹਲਤ ਮੌਤ ਨਾ ਜਾਣਾ, ਨਾਨਕ ਬਿਨਵੈ ਤਿਸੈ ਸਰੇਵੋ, ਜਾ ਕੇ ਜੀਅ ਪ੍ਰਾਣਾ। ਅੰਧੇ ਜੀਵਣਾ ਵਿਚਾਰ ਦੇ ਕੇਤੇ ਕੇ ਦਿਨਾ। ਕਹਿੰਦਾ, ਮੈਨੂੰ ਨਹੀਂ ਪਤਾ ਕਦੋਂ ਮਰਨਾ ਤੂੰ। ਮੈਂ ਤੈਨੂੰ ਸਿੱਖਿਆ ਦੇਣੀ ਸੀ ਭਾਈ ਕਿ ਜੇ ਚੰਗਾ ਜੀਵਨ ਬਣਾਉਣਾ ਤੇ ਮੇਰੇ ਵਰਗਾ ਜੀਵਨ ਬਣਾ ਲੈ। ਮੈਂ ਇਹੀ ਸੋਚਦਾ, ਪਤਾ ਨਹੀਂ ਹੁਣ ਸਾਹ ਲੈ ਰਹੇ ਹਾਂ, ਅਗਲਾ ਸਾਹ ਆਉਣਾ ਨਹੀਂ ਆਉਣਾ, ਮੈਨੂੰ ਨਹੀਂ ਪਤਾ ਕਦੋਂ ਮਰਨਾ। ਜਦੋਂ ਇਹਨੇ ਸੁਣਿਆ ਮੈਂ ਮਰਨਾ ਨਹੀਂ, ਇੱਕਦਮ ਉੱਠ ਗਿਆ ਉਹ, ਉਹਦੇ ਪੈਰੀਂ ਪੈ ਗਿਆ ਕਿ ਮੈਂ ਤੁਹਾਡੇ ਤੇ ਸ਼ੱਕ ਕੀਤਾ। ਤੇ ਗੁਰੂ ਸਾਹਿਬ ਜਿਹੜੀ ਗੱਲ ਕਹਿੰਦੇ ਨੇ, ਕਹਿੰਦੇ ਕਿ ਇਹ ਮੌਤ ਜਿਹੜੀ ਹੈ ਨਾ, ਜੋ ਆਇਆ ਸੋ ਚਲਸੀ, ਸਭ ਕੋਈ ਆਈ ਵਾਰੀ ਹੈ, ਸਭ ਦੀ ਵਾਰੀ ਆਏਗੀ। ਤੇ ਭਾਵੇਂ ਕੋਈ ਰਾਜਾ ਹੋਵੇ। ਬੜਾ ਪਿਆਰਾ ਸ਼ਬਦ ਬਚਨ ਪੜ੍ਹਦੇ ਹਾਂ, ਕਹਿਣ ਲੱਗੇ, ਐਸੋ ਇਹ ਸੰਸਾਰ ਪੇਖਣਾ, ਰਹਿਣ ਨਾ ਕੋ ਪਈਹੈ ਰੇ, ਸੋਧੇ ਸੋਧੇ ਰੇਖ ਚਲੋ ਤੁਮ ਨਤਰ ਕੋ ਧੱਕਾ ਦਵਈਹੈ ਰੇ। ਬਾਰੇ ਬੁੱਢੇ ਤਰੁਣੇ ਭਈਆ, ਕੋਈ ਬੱਚਾ ਹੋਵੇ, ਬੁੱਢਾ ਹੋਵੇ, ਜਵਾਨ ਹੋਵੇ, ਸਭ ਹੂੰ ਜਮ ਲੈ ਜਾਈਹੈ ਰੇ। ਮੌਤ ਕਿਸੇ ਉਮਰ ਵਿੱਚ ਵੀ ਆ ਸਕਦੀ ਹੈ। ਉਹ ਇਹ ਨਹੀਂ ਵੇਖਦੀ ਜਵਾਨ ਹੈ, ਬੱਚਾ ਹੈ, ਬੁੱਢਾ ਹੈ। ਸਾਡੇ ਸਾਹਮਣੇ 6-6 ਮਹੀਨੇ ਦੇ ਬੱਚੇ ਵੀ ਚਲੇ ਗਏ ਸੰਸਾਰ ਤੋਂ, ਕਈ ਤਾਂ ਮਾਂ ਦੇ ਗਰਭ ਵਿੱਚ ਚੜ੍ਹਾਈ ਕਰ ਗਏ, ਤੇ ਕਈ 100 ਸਾਲ ਦਾ ਜਾ ਰਿਹਾ, ਕੋਈ ਜਵਾਨ ਜਾ ਰਿਹਾ। ਮਾਨਸ ਬਪੁਰਾ ਮੂਸਾ ਕੀਨੋ, ਮੀਚ ਬਲੀਆ ਖਈਹੈ ਰੇ। ਤੇ ਕਹਿਣਗੇ, ਰਾਜਾ ਪਰਜਾ ਸਭ ਕਰ ਮਾਰੇ। ਮੌਤ ਐਸੀ ਹੈ, ਧਨਵੰਤਾ ਅਰ ਨਿਰਧਨ ਮਨਈ, ਕੋਈ ਧਨਵਾਨ ਹੋਵੇ ਤੇ ਭਾਵੇਂ ਕੋਈ ਕੰਗਾਲ ਹੋਵੇ, ਮੌਤ ਕਿਸੇ ਵੇਲੇ ਵੀ ਆ ਸਕਦੀ ਹੈ। ਇਹ ਨਹੀਂ ਵੇਖਦੇ ਧਨਾਢ ਬੰਦਾ ਚਾਰ ਪੈਸੇ ਦੇ ਦੇਗਾ, ਮੈਂ ਛੱਡ ਦਿਆਂਗਾ ਇਸ ਨੂੰ। ਧਨਵੰਤਾ ਅਰ ਨਿਰਧਨ ਮਨਈ, ਤਾ ਕੀ ਕਛੂ ਨਾ ਕਾਨੀ ਰੇ। ਰਾਜਾ ਪਰਜਾ ਸਭ ਕਰ ਮਾਰੈ, ਐਸੋ ਕਾਲ ਵਿਡਾਨੀ ਰੇ। ਐਸਾ ਤਗੜਾ ਹੈ। ਤੇ ਗੁਰੂ ਸਾਹਿਬ ਕਹਿੰਦੇ, Raje Reyeat Sikdar, ਕੋਈ ਰਾਜਾ ਹੋਵੇ, ਰਾਜ ਭਾਗ ਮਾਣਦਾ ਹੋਵੇ, ਉਹ ਵੀ ਚਲਾ ਜਾਏਗਾ। ਰਈਅਤ ਪਰ ਪ੍ਰਜਾ ਹੋਵੇ, ਸਿਕਦਾਰ ਚੌਧਰੀ ਹੋਵੇ, ਕਹਿਣ ਲੱਗੇ ਕੋਈ ਨਾ ਰਹਸੀ, ਕੋਈ ਵੀ ਸੰਸਾਰ 'ਚ ਹਮੇਸ਼ਾ ਰਵੇਗਾ ਨਹੀਂ। ਹੱਟ ਪਟਣ ਬਾਜ਼ਾਰ ਹੁਕਮੀ ਢਹਿਸੀਓ। ਕੋਈ ਹੱਟੀ ਕਰ ਰਿਹਾ, ਬੜੀ ਵੱਡੀ ਹੱਟੀ ਹੈ ਉਸ ਦੀ, ਬੜਾ ਵੱਡਾ ਸ਼ੋਰੂਮ ਹੈ।
ਕੋਈ ਬਾਜ਼ਾਰ ਬਣਾਇਆ ਹੋਇਆ ਉਸਨੇ, ਤੇ ਸਾਹਿਬ ਕਹਿੰਦੇ ਉਹਦੇ ਹੁਕਮ ਅਨੁਸਾਰ ਉਹ ਵੀ ਢਹਿ ਢੇਰੀ ਹੋ ਜਾਏਗਾ। ਤੁਸੀਂ ਵੇਖੋ, ਅੱਜ ਕਈ ਬਿਲਡਿੰਗਾਂ ਬੜੀਆਂ ਪੁਰਾਣੀਆਂ ਨੇ, ਇੱਕ ਸਮਾਂ ਆਉਂਦਾ ਹੈ ਕਿ ਫਿਰ ਗੌਰਮੈਂਟ ਕਹਿੰਦੇ ਵੀ ਇਹਨਾਂ ਵਿੱਚ ਰਹਿਣਾ ਬੰਦ ਕਰ ਦਿਓ ਹੁਣ, ਇਹ ਕਿਸੇ ਵੇਲੇ ਢਹਿ ਸਕਦੀ। ਜਦੋਂ ਬਣਾਈਆਂ ਸੀ ਬਹੁਤ ਸੋਹਣੀਆਂ ਆਲੀਸ਼ਾਨ ਨੇ। ਕਹਿੰਦੇ ਉਹਦੇ ਹੁਕਮ 'ਚ ਇਹ ਵੀ ਢਹਿ ਢੇਰੀ ਹੋ ਜਾਣਗੀਆਂ। ਪੱਕੇ ਬੰਕ ਦੁਆਰ ਮੂਰਖ ਜਾਣੈ ਆਪਣੇ। ਪੱਕੇ ਘਰ ਬਣਾ ਕੇ ਨਾ ਬੰਦਾ ਫਿਰ ਬੜੇ ਸੋਹਣੇ ਦਰਵਾਜ਼ੇ ਲਾਉਂਦਾ ਬਾਹਰ, ਪਾਲਿਸ਼ ਕਰਵਾ ਰਿਹਾ ਦਰਵਾਜ਼ੇ ਨੂੰ ਬੜੇ ਸੋਹਣੇ। ਫਿਰ ਦੱਸਦਾ ਵੀ ਫਲਾਣੀ ਥਾਂ ਤੱਕ ਲੱਕੜ ਲੈ ਕੇ ਆਇਆ, ਆਹ ਦਰਵਾਜ਼ਾ ਜਿਹੜਾ ਬਣਿਆ ਇਹ 50,000 ਦਰਵਾਜ਼ੇ ਬਣੇ ਨੇ ਮੇਰੇ, ਇਹਦੀ ਚੁਖਾਟ ਬੜੀ ਮਹਿੰਗੀ ਹੈ, ਇਹਦੇ ਦਰਵਾਜ਼ੇ ਬੜੇ ਮਹਿੰਗੇ ਨੇ। ਕਹਿੰਦੇ ਮੂਰਖ ਸਮਝਦਾ, ਸੋਚਦਾ ਮੇਰੇ ਘਰ ਨੇ, ਇਹ ਘਰ ਮੈਂ ਬਣਾਇਆ ਆਪਣੇ ਵਾਸਤੇ। ਮੂਰਖ ਜਾਣੈ ਆਪਣੇ। ਕਹਿੰਦਾ ਕਿ ਦਰਬ ਭਰੇ ਭੰਡਾਰ ਰੀਤੇ ਇੱਕ ਖਣੇ, ਪਰ ਇਹਨੂੰ ਸਮਝ ਨਹੀਂ ਕਿ ਵੱਡੇ ਵੱਡੇ ਖਜ਼ਾਨੇ ਭਰੇ ਹੋਏ ਵੀ ਜਿਹੜੇ ਨੇ ਇੱਕ ਸਕਿੰਟ ਵਿੱਚ ਖਾਲੀ ਹੋ ਜਾਂਦੇ। ਜਦੋਂ ਕਿਸੇ ਘਰ ਕੋਈ ਰੋਗ ਲੱਗਦਾ ਹੈ ਨਾ, ਕਈ ਵਾਰ ਬੰਦਾ ਸੋਚਦਾ ਹੈ, ਮੇਰੇ ਬੈਂਕ ਵਿੱਚ 10 ਲੱਖ ਰੁਪਇਆ ਹੋਇਆ, 20 ਲੱਖ ਦਾ ਸੋਨਾ ਮੇਰੇ ਕੋਲ ਪਿਆ ਹੋਇਆ, ਤੇ ਘਰ ਵਿੱਚ ਇੱਕ ਬਿਮਾਰੀ ਅਗਰ ਆ ਜਾਏ ਤਾਂ ਸਾਰਾ ਘਰ ਖਾਲੀ ਹੋ ਜਾਂਦਾ। ਮੈਂ ਐਸੇ ਲੋਕ ਵੇਖੇ ਜੇ, ਉਹ ਕਹਿੰਦੇ, "ਭਾਈ ਸਾਹਿਬ ਜੀ, ਉਗਰਾਹੀ ਕਰਾਓ ਸਾਡੀ।" ਉਹ ਗੁਰਦੁਆਰੇ ਬਾਹਰ ਬੈਠਦੇ ਨੇ, ਫਿਰ ਅਨਾਉਂਸ ਹੁੰਦੀ ਹੈ, ਫਲਾਣਾ ਬੰਦਾ ਬਾਹਰ ਬੈਠਾ ਹੈ, ਉਹਦੇ ਬੱਚੇ ਦੇ ਇਲਾਜ ਵਾਸਤੇ ਤਿਲ ਫੁੱਲ ਸੰਗਤ ਦਸਵੰਧ ਦੇ ਕੇ ਜਾਵੇ। ਜਿਹੜਾ ਕਦੇ ਬੜਾ ਮਾਣ ਕਰਦਾ ਸੀ, ਮੇਰੇ ਕੋਲ ਬੜਾ ਪੈਸਾ, ਗੱਡੀਆਂ ਵਿਕ ਗਈਆਂ, ਘਰ ਵਿਕ ਗਏ, ਦੁਕਾਨਾਂ ਵਿਕ ਗਈਆਂ। ਦਰਬ ਭਰੇ ਭੰਡਾਰ, ਵੱਡੇ ਵੱਡੇ ਭੰਡਾਰੇ, ਗੋਦਾਮ, ਕਹਿੰਦੇ ਇੱਕ ਸਕਿੰਟ ਹੀ ਖਾਲੀ ਹੋ ਗਏ। ਤਾਜ਼ੀ ਰਥ ਤੁਖਾਰ, ਤਾਜ਼ੀ ਕਹਿੰਦੇ ਨੇ ਕਾਬਲ ਦੇ ਘੋੜੇ। ਕੋਈ ਸਮਾਂ ਸੀ ਕਾਬੁਲ ਦੇ ਬੜੇ ਮਹਿੰਗੇ ਘੋੜੇ ਹੁੰਦੇ ਸਨ। ਜਿਵੇਂ ਅੱਜ ਲੋਕ ਬਾਹਰ ਤੋਂ ਗੱਡੀਆਂ ਲਿਆਉਂਦੇ ਨੇ ਨਾ, ਵੱਡੇ ਵੱਡੇ ਮੋਟਰਸਾਈਕਲ, ਹਾਰਲੀ ਡੇਵਿਡਸਨ ਲੈ ਆਏ ਜੀ ਅਸੀਂ, ਅਸੀਂ ਮਰਸਡੀਜ਼ ਲੈ ਕੇ ਆਏ ਹਾਂ, ਓਡੀ ਲੈ ਕੇ ਆਏ ਹਾਂ। ਇਸ ਤਰ੍ਹਾਂ ਵਧੀਆ ਘੋੜੇ ਨਸਲ ਦੇ ਹੁੰਦੇ ਸਨ, ਹਾਥੀ ਹੁੰਦੇ ਸਨ ਵੱਡੇ ਮਹਿੰਗੇ। ਕਹਿੰਦੇ ਤਾਜ਼ੀ ਜਿਹੜੇ ਕਾਬਲ ਦੇ ਘੋੜੇ, ਰਥ, ਰਥ ਕਿਹੜਾ, ਅੱਗੇ ਘੋੜੇ ਲੱਗੇ ਹੁੰਦੇ ਨੇ, ਦੋ ਘੋੜੇ, ਚਾਰ ਘੋੜੇ, ਪਿੱਛੇ ਬੰਦਾ ਬਹਿ ਕੇ ਸਵਾਰੀਆਂ ਕਰਦਾ ਸੀ। ਤੁਖਾਰ, ਤੁਖਾਰ ਦੇ ਪਾਲਕੀਆਂ ਨੂੰ, ਕਈ ਪਾਲਕੀਆਂ 'ਚ ਘੁੰਮਦੇ ਸਨ। ਹਾਥੀ ਪਾਖਰੇ, ਤਾਜ਼ੀ ਰਥ ਤੁਖਾਰ ਹਾਥੀ ਪਾਖਰੇ, ਪਾਲਕੀਆਂ ਹੋ ਗਈਆਂ, ਹਾਥੀ ਹੋ ਗਏ। ਕਹਿੰਦੇ ਬਾਗ ਮਿਲਕ ਘਰ ਬਾਰ ਕਿੱਥੈ ਸੇ ਆਪਣੇ। ਕਈ ਬੜੇ ਬੜੇ ਸੋਹਣੇ ਬਾਗ ਲੋਕਾਂ ਦੇ ਲਾਏ ਹੋਏ, ਬੜਾ ਸੋਹਣਾ ਬਾਗ ਬਣਾਇਆ ਹੋਇਆ, ਮਿਲਕ ਮਲਕੀਅਤ ਜ਼ਮੀਨਾਂ ਬੜੀਆਂ, ਘਰ ਬਾਰ ਬਣਾਏ ਹੋਏ। ਕਹਿੰਦੇ ਕਿੱਥੇ ਸੇ ਆਪਣੇ, ਕਿੱਥੇ ਗਏ ਉਹ, ਕਿੱਥੇ ਆਪਣੇ ਰਹੇ ਤੇਰੇ? ਲੰਕਾ ਸਾ ਕੋਟ ਸਮੁੰਦ ਸੀ ਖਾਈ, ਤਹਿ ਰਾਵਣ ਘਰ ਖਬਰ ਨਾ ਪਾਈ। ਜਿਹਦਾ ਸੋਨੇ ਦੀ ਲੰਕਾ ਜਿਹਦੇ ਕੋਲ ਕਹਿੰਦੇ ਸੀ, 1 ਲੱਖ ਪੂਤ 1.25 ਲੱਖ ਨਾਤੀ, ਤਹਿ ਰਾਵਣ ਘਰ ਦੀਆ ਨਾ ਬਾਤੀ, ਕੋਈ ਦੀਆ ਬੱਤੀ ਕਰਨ ਵਾਲਾ ਨਹੀਂ। ਹੁਣ ਇਹ ਗੁਰੂ ਸਾਹਿਬ ਸਾਨੂੰ ਇਹ ਸਮਝਾਉਣਾ ਚਾਹੁੰਦੇ ਨੇ ਕਿ ਬੰਦੇ ਸੰਸਾਰ 'ਚ ਰਹਿੰਦੇ ਹੋਇਆਂ ਨਾ ਮੌਤ ਤੇਰੇ ਹੱਥ ਵਿੱਚ, ਨਾ ਜੀਵਨ ਤੇਰੇ ਹੱਥ ਵਿੱਚ। ਜਿਹੜਾ ਵਿੱਚ ਵਾਲਾ ਸਮਾਂ ਇਹ ਤੂੰ ਸਵਾਰ ਸਕਦਾ। ਇਸ ਸਮੇਂ ਨੂੰ ਗੁਰੂ ਦੀ ਮੱਤ ਅਨੁਸਾਰ ਤੁਰ ਕੇ ਆਪਣਾ ਸੋਹਣਾ ਜੀਵਨ ਜੀ ਸਕਦਾ ਹੈ। ਕਹਿਣ ਲੱਗੇ, ਤੰਬੂ ਪਲੰਗ ਨਿਵਾਰ ਸਰਾਇਚੇ ਲਾਲਤੀ। ਕੋਈ ਤੰਬੂ ਰੱਖੇ ਹੋਏ, ਪੁਰਾਣਾ ਸਮਾਂ ਰਾਜੇ ਨੇ ਜਦੋਂ ਕਿਤੇ ਜਾਣਾ ਨਾ, ਉਹ ਤੰਬੂ ਹੋਣਾ ਉਹਨਾਂ ਕੋਲ, ਬੜੇ ਬੜੇ ਸ਼ਮਿਆਨੇ ਹੋਣੇ ਉਹਨਾਂ ਕੋਲ, ਦੂਰੋਂ ਬੜੇ ਚਮਕਦੇ ਲੱਗਦੇ ਸੀ, ਬੜੇ ਸੋਹਣੇ ਸ਼ਮਿਆਨੇ ਨੇ। ਅੱਜ ਜਦੋਂ ਸਾਡੇ ਘਰਾਂ 'ਚ ਵਿਆਹ ਹੁੰਦੇ ਸਨ, ਲੋਕ ਘਰ ਤੰਬੂ ਲਾਉਂਦੇ ਸਨ, ਸ਼ਮਿਆਨੇ ਲਾਉਂਦੇ ਸਨ, ਬੜੇ ਮਹਿੰਗੇ। ਤੇ ਕਹਿੰਦੇ ਉਹ ਪਲੰਗ ਨਿਵਾਰ, ਪੁਰਾਣੇ ਸਮੇਂ ਕਿਸੇ ਘਰ ਨਿਵਾਰ ਵਾਲਾ ਪਲੰਗ ਹੋਣਾ, ਕਹਿੰਦੇ ਬੜਾ ਧਨਾਢ ਬੰਦਾ ਜੀ ਇਹ। ਆਮ ਲੋਕ ਬਾਣ ਦਾ, ਰੱਸੀਆਂ ਦਾ ਹੁੰਦਾ ਸੀ ਬੈੱਡ ਨਾ, ਜਿਹਨੂੰ ਖੱਟ ਵੀ ਕਹਿੰਦੇ ਸੀ, ਮੰਜਾ। ਤੇ ਜੇ ਕਿਸੇ ਘਰ ਵਿੱਚ ਪਲੰਗ ਨਿਵਾਰ ਵਾਲਾ ਹੋਣਾ, ਕਹਿੰਦੇ ਬੜਾ ਸੋਹਣਾ। ਉਦੋਂ ਦਾਜ ਵੀ ਇਹੀ ਮਿਲਦਾ ਸੀ। ਕੋਈ ਧੀ ਨੂੰ ਵਿਆਹ ਦੇਣਾ ਤੇ ਇਹ ਨਿਵਾਰ ਵਾਲੇ ਪਲੰਗ ਦਿੰਦੇ ਸਨ ਵੀ ਬੜੇ ਸੋਹਣੇ ਨਰਮ ਨੇ, ਰੱਸੀਆਂ ਚੁੱਭਦੀਆਂ ਨੇ, ਚੁੱਭਦਾ ਨਹੀਂ ਹੈ। ਅੱਜ ਤਾਂ ਬੜੇ ਗੱਦੇ ਆ ਗਏ, ਬੈੱਡ ਆ ਗਏ, ਉਸ ਦੀ ਚੀਜ਼ਾਂ ਨਹੀਂ ਸੀ। ਕਹਿਣ ਲੱਗੇ ਇਹ ਪਲੰਗ ਨਿਵਾਰ ਸਰਾਇਚੇ ਲਾਲਤੀ, ਸੋਹਣੀਆਂ ਕਨਾਤਾਂ ਲੱਗੀਆਂ ਹੋਣ। ਕਹਿਣ ਲੱਗੇ ਨਾਨਕ ਸੱਚ ਦਾਤਾਰ ਸ਼ਿਨਾਖਤ ਕੁਦਰਤੀ। ਕਹਿਣ ਲੱਗੇ ਅਸਲ ਰਹਿਣ ਵਾਲਾ ਕੌਣ ਹੈ? ਨਾਨਕ ਸੱਚ, ਸਿਰਫ ਪ੍ਰਮਾਤਮਾ, ਦਾਤਾਰ ਜੋ ਸਭ ਨੂੰ ਦਾਤਾਂ ਦੇਣ ਵਾਲਾ ਹੈ, ਸ਼ਨਾਖਤ ਕੁਦਰਤੀ, ਜੋ ਕੁਦਰਤੀ ਵਸਿਆ ਹੋਇਆ ਉਹਦੀ ਪਛਾਣ ਕਰ। ਸੰਸਾਰ 'ਚ ਰਹਿੰਦਿਆਂ ਹੋਇਆਂ, ਜੀਵਨ ਮਾਣਦਿਆਂ ਹੋਇਆਂ ਉਹ ਸੱਚੇ ਨਾਲ ਜੁੜ ਜਾ, ਫਿਰ ਤੇਰੇ ਘਰ ਵੀ ਸੋਹਣੇ ਲੱਗਣਗੇ, ਤੇਰਾ ਪਰਿਵਾਰ ਵੀ ਸੋਹਣਾ ਲੱਗੇਗਾ, ਫਿਰ ਤੇਰਾ ਸੰਸਾਰ 'ਚ ਆਉਣਾ ਵੀ ਸਫਲ ਹੋ ਜਾਏਗਾ। ਪਰ ਜੇਕਰ ਇਸ ਘਰ ਦੀਆਂ ਸਜਾਵਟਾਂ 'ਚ ਪਿਆ ਰਿਹਾ, ਘਰ ਦੇ ਵਿੱਚ ਸੋਹਣਾ ਸ਼ੌਕਤ ਹੀ ਪਿਆ ਰਿਹਾ, ਖਾਣ ਚਸਕਿਆਂ ਦੇ ਅੱਗੇ ਲੱਗਾ ਰਿਹਾ, ਤੇ ਜ਼ਿੰਦਗੀ ਹਮੇਸ਼ਾ ਰਹੇਗੀ ਨਹੀਂ, ਇਹ ਲਾਹਨਤ ਵਾਲਾ ਜੀਵਨ ਬਣ ਜਾਏਗਾ। ਤਾਂ ਗੁਰੂ ਸਾਹਿਬ ਕਿਰਪਾ ਕਰਨ, ਜਿੱਥੇ ਪ੍ਰਮਾਤਮਾ ਨੇ ਸਾਨੂੰ ਬਹੁਤ ਦਾਤਾਂ ਦਿੱਤੀਆਂ ਨੇ, ਉਹਨਾਂ ਦਾਤਾਂ ਨੂੰ ਮਾਣਦਿਆਂ ਹੋਇਆਂ ਆਪਣੇ ਪਰਿਵਾਰਾਂ 'ਚ ਬੈਠ ਕੇ ਅੰਮ੍ਰਿਤ ਵੇਲੇ ਸੰਭਾਲ ਕਰੀਏ, ਬਾਣੀ ਪੜ੍ਹੀਏ, ਘਰ ਵਿੱਚ ਸਹਿਜ ਪਾਠ ਕਰੀਏ। ਜਿਹਨਾਂ ਕੋਲ ਟਾਈਮ ਖੁੱਲ੍ਹਾ ਹੈ ਨਾ, ਉਹ ਪੋਥੀਆਂ ਘਰ ਰੱਖੋ, ਰੋਜ਼ ਦੋ ਪੰਨੇ, ਚਾਰ ਪੰਨੇ ਬਾਣੀ ਪੜ੍ਹੋ, ਆਪਣੇ ਬੱਚਿਆਂ ਨੂੰ, ਆਪਣੇ ਪੋਤਿਆਂ ਨੂੰ ਸਿਖਾਓ। ਅੱਜ ਜਦੋਂ ਪੜ੍ਹਦੇ ਸ਼ਹੀਦੀ ਦਿਹਾੜੇ ਬਣਾਏ ਗਏ ਤੇ ਪੋਤਰੇ ਜਿਹੜੇ ਨੇ ਉਹ ਦਾਦੀ ਨੇ ਸਵਾਰੇ ਹੋਏ ਨੇ, ਤੇ ਦਾਦੀ ਕੋਲ ਬੈਠ ਕੇ ਬਾਣੀ ਸੁਣਾਉਂਦੀ ਹੈ, ਸਾਖੀਆਂ ਸੁਣਾਉਂਦੀ ਹੈ। ਤੇ ਫਿਰ ਵੇਖੋ ਬੱਚੇ ਜਿਹੜੇ ਨੇ, ਪੋਤਰੇ ਨੇ, ਉਹ ਵੀ ਦਾਦੀ ਆਖੇ ਲੱਗਦੇ। ਅਸੀਂ ਕਿਵੇਂ ਕਹਿੰਦੇ ਬੱਚੇ ਸਾਡੇ ਆਖੇ ਲੱਗਦੇ ਨਹੀਂ? ਕਾਰਨ ਕੀ ਹੈ? ਅਸੀਂ ਉਹਨੂੰ ਦੱਸਿਆ ਨਹੀਂ ਗੁਰਬਾਣੀ ਬਾਰੇ, ਅਸੀਂ ਦੱਸਿਆ ਹੀ ਨਹੀਂ ਪਰਿਵਾਰ ਨੂੰ ਗੁਰਮਤਿ ਬਾਰੇ।
ਤੇ ਜਦੋਂ ਅਸੀਂ ਪਰਿਵਾਰ 'ਚ ਰਹਿੰਦੇ ਹਾਂ, ਗੁਰਬਾਣੀ ਨਾਲ ਜੁੜੇ ਰਵਾਂਗੇ, ਫਿਰ ਸਾਡਾ ਵੀ ਸੰਸਾਰ 'ਚ ਆਉਣਾ ਸਫਲ ਹੋ ਜਾਏਗਾ। ਇਹ ਤਾਂ ਸੱਚਾਈ ਹੈ ਕਿ ਜਾਣਿਆ ਸਾਰਿਆਂ ਨੇ ਹੈ। ਰਾਣਾ ਰਾਉ ਨਾ ਕੋ ਰਹੈ, ਰੰਗ ਨਾ ਤੁੰਗ ਫਕੀਰ, ਵਾਰੀ ਆਪੋ ਆਪਣੀ ਕੋਈ ਨਾ ਬੰਧੈ ਧੀਰ। ਜਾਣਾ ਸਾਰਿਆਂ ਨੇ ਹੈ, ਪਰ ਕੋਈ ਬਣ ਕੇ ਜਾਈਏ, ਕੋਈ ਸਵਰ ਕੇ ਜਾਈਏ, ਕਿਉਂਕਿ ਸਵਰਿਆ ਹੋਇਆ ਪ੍ਰਵਾਨ ਹੈ। ਤੁਸੀਂ ਜਿੰਨਾ ਮਰਜ਼ੀ ਮਹਿੰਗਾ ਕੱਪੜਾ ਲੈ ਕੇ ਆਓ, ਭੈਣਾਂ ਸੂਟ ਲੈ ਕੇ ਆਉਂਦੀਆਂ ਨੇ, ਬੜਾ ਮਹਿੰਗਾ ਜੀ, 10,000 ਦਾ, 20,000 ਦਾ, ਪਰ ਜਦ ਤੱਕ ਉਹ ਟੇਲਰ ਬਣਾਏਗਾ ਨਹੀਂ ਨਾ, ਉਹ ਸਰੀਰ ਤੇ ਅਸੀਂ ਲਾਉਂਦੇ ਵੀ ਨਹੀਂ, ਪਹਿਨਦੇ ਵੀ ਨਹੀਂ। ਉਹ ਜਿੰਨਾ ਮਰਜ਼ੀ ਮਹਿੰਗਾ ਹੋਵੇ, ਬਸ ਜਦੋਂ ਸਵਰ ਕੇ ਸੋਹਣਾ ਬਣਾਉਂਦਾ ਹੈ, ਸੋਹਣੀ ਕਟਿੰਗ ਕਰਕੇ ਬਣਾਉਂਦਾ ਹੈ, ਫਿਰ ਤਨ ਤੇ ਸ਼ੋਭਦਾ ਵੀ ਹੈ। ਇਸੇ ਤਰ੍ਹਾਂ ਸਾਡਾ ਜੀਵਨ ਹੈ, ਜੇ ਇਸ ਨੂੰ ਸਵਾਰਾਂਗੇ ਗੁਰੂ ਅਨੁਸਾਰੀ ਹੋ ਕੇ, ਫਿਰ ਜੀਵਨ ਸੋਹਣਾ ਹੋ ਜਾਏਗਾ। ਸਤਿਗੁਰ ਕਿਰਪਾ ਕਰਨ, ਸਾਨੂੰ ਸੁਮੱਤ ਬਖਸ਼ਣ, ਗੁਰੂ ਦੀ ਮੱਤ ਅਨੁਸਾਰ ਤੁਰਨਾ ਸਾਨੂੰ ਆ ਜਾਏ। ਆਪਾਂ ਕਈ ਵਾਰ ਨਾ ਸਵੇਰੇ ਸਵੇਰੇ ਜਦੋਂ ਇਸ ਤਰ੍ਹਾਂ ਦਾ ਸ਼ਬਦ ਕੋਈ ਆ ਜਾਏ, ਜਾਣ ਦੀ ਗੱਲ ਹੋਵੇ, ਸਾਨੂੰ ਕਈ ਔਖੇ ਹੋ ਜਾਂਦੇ ਹਾਂ ਵੀ ਸਵੇਰੇ ਸਵੇਰੇ ਦੇਖੋ ਮੌਤ ਦੀ ਗੱਲ ਹੋ ਗਈ। ਪਰ ਜਿਹਨਾਂ ਨੂੰ ਮੌਤ ਸਵੇਰੇ ਚੇਤੇ ਹੋ ਗਈ ਨਾ, ਫਿਰ ਸਾਰਾ ਦਿਨ ਬੇਈਮਾਨੀਆਂ ਨਹੀਂ ਕਰਦੇ, ਫਿਰ ਧੋਖਾ ਫਰੇਬ ਨਹੀਂ ਕਰਦੇ, ਫਿਰ ਗੁਰੂ ਦੀ ਮੱਤ ਨਾਲ ਜੁੜੇ ਰਹਿੰਦੇ ਨੇ। ਸਤਿਗੁਰ ਕਿਰਪਾ ਕਰਨ ਤਾਂ ਕਿ ਸਾਡਾ ਵੀ ਜੀਵਨ ਸਫਲ ਹੋ ਜਾਏ। ਇਤਨੇ ਵਿਚਾਰ ਪ੍ਰਵਾਨ ਕਰਨੇ। ਵਿਚਾਰ ਕਰਦਿਆਂ ਅਨੇਕ ਪ੍ਰਕਾਰ ਦੀਆਂ ਭੁੱਲਾਂ ਗਲਤੀਆਂ ਹੋ ਜਾਇਆ ਕਰਦੀਆਂ ਹਨ। ਸੰਗਤ ਗੁਰਦੁਆਰੋਂ ਬਖਸ਼ਣ ਯੋਗ ਹੈ। ਫਤਿਹ ਪ੍ਰਵਾਨੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।